ਪਰਬਤੀ ਮਹੱਲਾ ਪਹਿਲਾ ਮਨ ਮਾਇਆ ਮਨ ਧਾਇਆ ਮਨ ਪੰਖੀ ਆਕਾਸ ਤਸਕਰ ਸ਼ਬਦ ਨਿਵਾਰਿਆ ਨਗਰ ਬੁੱਠਾ ਸਾਬਾਸ ਜਾਂ ਤੂੰ ਰਾਖ ਹੈ ਰਾਖ ਲੈ ਸਾਬਤ ਹੋਐ ਰਾਸ ਐਸਾ ਨਾਮ ਰਤਨ ਨਿਧ ਮੇਰਾ ਗੁਰਮਤਿ ਦੇ ਲੱਗੋ ਪਗ ਤੇਰੇ ਰਹਾਉ ਮਨ ਜੋਗੀ ਮਨ ਭੋਗੀ ਆ ਮਨ ਮੂਰਖ ਗਵਾਰ ਮਨ ਦਾਤਾ ਮਨ ਮੰਗਤਾ ਮਨ ਸਿਰ ਗੁਰ ਕਰਤਾਰ ਪੰਜ ਮਾਰ ਸੁਖ ਪਾਇਆ ਐਸਾ ਬ੍ਰਹਮ ਵਿਚਾਰ ਘਟ ਘਟ ਏਕ ਵਿਖਾਣੀ ਐ ਕਹੋ ਨਾ ਦੇਖਿਆ ਜਾਈ ਖੋਟੋ ਪੂਠੋ ਰਾਲੀ ਐ ਮਿਨ ਨਾਮੈ ਪਤ ਜਾਇ ਜਾਂ ਤੂੰ ਮਿਲਹਿ ਤਾਂ ਮਿਲ ਰਹਾ ਜਾਂ ਤੇਰੀ ਹੋਏ ਰਜਾਈ ਜਾਤ ਜਨਮ ਨਹਿ ਪੂਚੀਐ ਸੱਚ ਘਰ λεहु ਬਤਾਈ ਸਾ ਜਾਤ ਸਾ ਪਤ ਹੈ ਜੇ ਕਰਮ ਕਮਾਏ ਜਨਮ ਮਰਨ ਦੁਖ ਕਾਟੀਐ ਨਾਨਕ ਛੂਟਸ ਨਾਹੀਂ ਪਰਬਾਤੀ ਮਹੱਲਾ ਪਹਿਲਾ ਜਾਗਤ ਵਿਗਸੈ ਮੂਠੋ ਅੰਦਾ ਗਲ ਪਾਹੀ ਸਿਰ ਮਾਰੇ ਧੰਦਾ ਆਸਾ ਆਵੇ ਮਨ ਸਾ ਜਾਈ ੁਰਜੀ ਤਾਣੀ ਕਿਸ਼ਨਾ ਬਸਾਈ ਜਾਗਸ ਜੀਵਨ ਜਾਗਣ ਹਾਰਾ ਸੁਖ ਸਾਗਰ ਅੰਮ੍ਰਿਤ ਪੰਡਾਰਾ ਰਹਾਉ ਕਹਿਉ ਨਾ ਬੂਝੈ ਅੰਧ ਨਾ ਸੂਝੈ ਪੌਂਡੀ ਕਾਰ ਕਮਾਈ ਆਪੇ ਪ੍ਰੀਤ ਪ੍ਰੇਮ ਪਰਮੇਸ਼ਰ ਕਰਮੀ ਮਿਲੇ ਵਡਾਈ ਦਿਨ ਦਿਨ ਆਵੇ ਤਿਲ ਤਿਲ ਸੀਜੈ ਮਾਇਆ ਮੋਹ ਘਟਾਈ ਬਿਨ ਗੁਰ ਬੂਡੋ ਠੌਰ ਨਾ ਪਾਵੇ ਜਬ ਲਗ ਦੂਜੀ ਰਾਈ ਐਨਸ ਜੀਆਂ ਦੇਖ ਸੰਭਾਲੈ ਸੁਖ ਦੁਖ ਪੁਰਬ ਕਮਾਈ ਕਰਮਹੀਣ ਸੱਚ ਭੀਖਿਆ ਮੰਗੇ ਨਾਨਕ ਮਿਲੇ ਵਡਾਈ ਪ੍ਰਭਾਤੀ ਮਹੱਲਾ ਪਹਿਲਾ ਮਸਤ ਕਰੂੰ ਮੂਰਖ ਜਗ ਕਹੀਆ ਅਦਕ ਬਕੋ ਤੇਰੀ ਲਿਵ ਰਹੀਆ ਪੂਲ ਚੂਕ ਤੇਰੇ ਦਰਬਾਰ ਨਾਮ ਬਿਨਾ ਕੈਸੇ ਆਚਾਰ ਐਸੇ ਝੂਠ ਮੁਠੇ ਸੰਸਾਰਾ ਨਿੰਦਕ ਨਿੰਦਾ ਮੁਝੇ ਪਿਆਰਾ ਰਹਾਉ ਜਿਸ ਨਿੰਦ ਹੈ ਸੋਈ ਵਿਦ ਜਾਣੈ ਗੁਰ ਕੈ ਸ਼ਬਦੇ ਦਰਨੀ ਛਾਣੈ ਕਾਰਨ ਨਾਮ ਅੰਤਰਗਤ ਜਾਣੈ ਜਿਸਨੋ ਨਦਰ ਕਰੇ ਸੋਈ ਵਿਦ ਜਾਣੈ ਮੈਂ ਮੈ ਲੋ ਊਜਲ ਸਚ ਸੋਈ ਊਤਮ ਆਖ ਨਾ ਉਚਾ ਹੋਈ ਮਨ ਮੁਖ ਖੂਲ ਮਹਾ ਬਿਖ ਖਾਈ ਗੁਰਮੁਖ ਹੋਏ ਸੋ ਰਾਚੈ ਨਾਹੀਂ ਅੰਧੋ ਬੋਲੋ ਮੁਗਦ ਗਵਾਰ ਹੀਨੋ ਨੀਚ ਬੁਰੋ ਬਰਿਆਰ ਨੀ ਧਨ ਕੋ ਧਨ ਨਾਮ ਪਿਆਰ ਇਹ ਤਨ ਸ਼ਾਰ ਹੋਰ ਵਿਖਿਆ ਸ਼ਾਰ ਉਸਤਤ ਨਿੰਦਾ ਸ਼ਬਦ ਵਿਚਾਰ ਜੋ ਦੇਵੇ ਤਿਸ ਕੋ ਜੈਕਾਰ ਤੂੰ ਬਖਸ਼ਹਿ ਜਾਤ ਪਤ ਹੋਏ ਨਾਨਕ ਕਹਿ ਕਹਾਵੇ ਸੋਏ ਪਰਬਾਤੀ ਮਹੱਲਾ ਪਹਿਲਾ ਖਾਇਆ ਮੈਲ ਵਿਧਾਇਆ ਪੈਂਦਾ ਘਰ ਕੀ ਹਾਨ ਵਕ ਬਕਵਾਦ ਚ ਲਾਇਆ ਬਿਨ ਨਾਮੈ ਬਿਖ ਜਾਣ ਬਾਬਾ ਐਸਾ ਬਿਖ ਮਝਾਲ ਮਨ ਵਾਸਿਆ ਬਿਬਲ ਝਾਗ ਸਹਜ ਪ੍ਰਗਾਸਿਆ ਰਹਾਉ ਬਿਖ ਖਾਣਾ ਬਿਖ ਬੋਲਣਾ ਬਿਖ ਕੀ ਕਾਰ ਕਮਾਈ ਜਮਦਰ ਬਾਦੀ ਮਾਰੀ ਐ ਛੂਟਸ ਸਾਚੈ ਨਾਹੀ ਜਿਵੇਂ ਆਇਆ ਤਿਵੇਂ ਜਾਏ ਸੀ ਕੀਆ ਲਿਖ ਲੈ ਜਾਏ ਮਨ ਮੁਖ ਮੂਲ ਗਵਾਇਆ ਦਰਗਾਹ ਮਿਲੈ ਸਜਾਈ ਜਗ ਖੋਟੋ ਸਚ ਨਿਰਮਲੋ ਗੁਰ ਸ਼ਬਦੀ ਵਿਚਾਰ ਤੇ ਨਰ ਵਿਰਲੇ ਜਾਣੀਐ ਜਿਨੇ ਅੰਤਰ ਗਿਆਨ ਮਾਰਾਰ ਹਜ਼ਰ ਜਰੈ ਨੀਚਰ ਝਰੈ ਅਮਰ ਆਨੰਦ ਸਰੂਪ ਨਾਨਕ ਜਲ ਕੋ ਮੀਨ ਸੈ ਥੇ ਭਾਵੈ ਰਾਖੋ ਪ੍ਰੀਤੈ ਪ੍ਰਭਾਤੀ ਮਹੱਲਾ ਪਹਿਲਾ ਗੀਤ ਨਾਦ ਹਰਖ ਚਤਰਾਈ ਰਹਸ ਰੰਗ ਫਰਮਾਇਸ਼ ਕਾਈ ਪੈਨਣ ਖਾਣਾ ਚੀਤ ਨਾ ਪਾਈ ਸਾਚ ਸਹਿਜ ਸੁਖ ਨਾਮ ਵਸਾਈ ਕਿਆ ਜਾਣਾ ਕਿਆ ਕਰਹਿ ਕਰਾਵੇ ਨਾਮ ਬਿਨਾ ਤਨ ਕਿਸ਼ਨਾ ਸੁਖਾਵੇ ਰਹਾਉ ਜੋਗ ਬਨੋਦ ਸਵਾਦ ਅਨੰਦਾ ਮਤਸਤ ਭਾਏ ਭਗਤ ਗੋਬਿੰਦਾ ਕੀਰਤ ਕਰਮ ਕਾਰ ਨਿਜ ਸੰਦਾ ਅੰਤਰ ਰਵਤੋ ਰਾਜ ਰਵਿੰਦਾ ਪ੍ਰਯੋ ਪ੍ਰਯੋ ਪ੍ਰੀਤ ਪ੍ਰੇਮ ਉਰ ਧਾਰੀ ਦੀਨਾ 나ਥ ਪੀਉ ਬਨਵਾਰੀ ਅਨ ਦਿਨ ਨਾਮਦਾਨ ਬ੍ਰਤਕਾਰੀ ਤ੍ਰਿਪਤ ਤਰੰਗ ਤਤ ਵਿਚਾਰੀ ਅਕਥੋ ਕਥੋ ਕਿਆ ਮੈਂ ਜੋਰ ਭਗਤ ਕਰੀ ਕਰਾਏ ਮੋਰ ਅੰਤਰ ਵਸਹਿ ਚੂਕੈ ਮੈਂ ਮੋਰ ਕਿਸ ਸੇਵੀ ਦੂਜਾ ਨਹੀਂ ਹੋਰ ਗੁਰ ਕਾ ਸ਼ਬਦ ਮਹਾਰਸ ਮੀਠਾ ਐਸਾ ਅੰਮ੍ਰਿਤ ਅੰਤਰ ਦੀਠਾ ਜਿਨ ਚਾਖਿਆ ਪੂਰਾ ਪਦ ਹੋਏ ਨਾਨਕ ਧਰਾਪਿਓ ਤਨ ਸੁਖ ਹੋਏ ਪ੍ਰਭਾਤੀ ਮਹੱਲਾ ਪਹਿਲਾ ਅੰਤਰ ਦੇਖ ਸ਼ਬਦ ਮਨ ਮਾਨਿਆ ਅਵਰ ਨਰਾੰਗ ਨਹਾਰਾ ਹੈਨ ਸਦੀਆਂ ਦੇਖ ਸਮਾਲੇ ਤਿਸ ਹੀ ਕੀ ਸਰਕਾਰਾ ਮੇਰਾ ਪ੍ਰਭ ਰਾਗ ਘਣੋ ਅਤ ਰੂੜੋ ਦੀਨ ਦਿਆਲ ਪ੍ਰੀਤਮ ਮਨਮੋਹਨ ਆਤ ਰਸ ਲਾਲ ਸੰਗੂੜੋ ਰਹਾਉ ਉਪਰ ਕੂਪ ਗਗਨ ਪਨੇਹਾਰੀ ਅੰਮ੍ਰਿਤ ਪੀਵਣ ਹਾਰਾ ਜਿਸ ਕੀ ਰਚਨਾ ਸੋ ਬਿਦ ਜਾਣੈ ਗੁਰਮੁਖ ਗਿਆਨ ਵਿਚਾਰਾ ਫਸਰੀ ਕਿਰਨ ਰਸ ਕਮਲ ਬਗਾਸੀ ਸਸ ਕਰ ਸੂਰ ਸਮਾਇਆ ਕਾਲ ਬਿੰਦੂਸ ਮਨ ਸਾ ਮਨ ਮਾਰੀ ਗੁਰ ਪ੍ਰਸਾਦ ਪ੍ਰਭ ਪਾਇਆ ਆਤ ਰਸ ਰੰਗ ਚ ਲੂਲੇ ਰਾਤੀ ਦੂਜਾ ਰੰਗ ਨਾ ਕੋਈ ਨਾਨਕ ਰਸ ਨਰਸਾਏ ਰਾਤੀ ਰਵ ਰਹਿਆ ਪ੍ਰਭ ਸੋਈ ਪ੍ਰਭਾਤੀ ਮਹੱਲਾ ਪਹਿਲਾ 12 ਮਹਾਂ ਰਾਵਲ ਖਪ ਜਾਵਹਿ ਜੋ ਸ਼ੇ ਮਹ ਸੰਨਿਆਸੀ ਜੋਗੀ ਕਾਪੜੀਆ ਸਿਰ ਖੂਤੇ ਬਿਨ ਸ਼ਬਦ ਹੈ ਗਲ ਪਾਸੀ ਸ਼ਬਦ ਰਤੇ ਪੂਰੇ ਬੈਰਾਗੀ ਆਉ ਹੱਠ ਹਸਤ ਮਹ ਭੀਖਿਆ ਜਾਚੀ ਏਕ ਪਾਏ ਲਿਵ ਲਾਗੀ ਰਹਾਉ ਬ੍ਰਾਹਮਣ ਵਾਦ ਪੜਹੈ ਕਰ ਕਿਰਿਆ ਕਰਨੀ ਕਰਮ ਕਰਾਈ ਬਿਨ ਬੂਝੇ ਕਿਸ ਸੂਝੈ ਨਾਹੀ ਮਨ ਮੁਕ ਵਿਛੜ ਦੁਖ ਪਾਏ ਸ਼ਬਦ ਮਿਲੇ ਸੇ ਸੂਚਾ ਚਾਰੀ ਸਾਚੀ ਦਰਗਹ ਮਾਨੀ ਅਨ ਦਿਨ ਨਾਮ ਰਤਨ ਲਿਬ ਲਾਗੀ ਜੁਗ ਜੁਗ ਸਾਚ ਸਮਾਨੀ ਸਗਲੇ ਕਰਮ ਧਰਮ ਸੁਚ ਸੰਜਮ ਜਪ ਤਪ ਤੀਰਥ ਸ਼ਬਦ ਵਸੇ ਨਾਨਕ ਸਤ ਗੁਰ ਮਿਲੇ ਮਲਾਇਆ ਦੁਖ ਪ੍ਰਾਸਥ ਕਾਲ ਨਸੇ ਪ੍ਰਭਾਤੀ ਮਹੱਲਾ ਪਹਿਲਾ ਸੰਤਾਂ ਕੀ ਰੇਣ ਸਾਧ ਜਨ ਸੰਗਤ ਹਰ ਕੀਰਤ ਤਰ ਤਾਰੀ ਕਹਾ ਕਰੈ ਬਪਰਾ ਜਮ ਡਰ ਪੈ ਗੁਰਮੁਖ ਹਿਰਦੈ ਮੋਰਾਰੀ ਜਲ ਜਾਓ ਜੀਵਨ ਨਾਮ ਬਿਨਾ ਹਰ ਜਪ ਜਾਪ ਜਪੋ ਜਪ ਮਾਲੀ ਗੁਰਮੁਖ ਆਵੈ ਸਾਧ ਮਨਾ ਰਹਾਉ ਗੁਰਿਅਪਦੇਸ ਸਾਚ ਸੁਖ ਜਾਕੋ ਕਿਆ ਤਿਸ ਉਪਮਾ ਕਹੀਐ ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਈਐ ਚੀਨਾ ਗਿਆਨ ਧਿਆਨ ਤਨ ਸਾਚਉ ਏਕ ਸ਼ਬਦ ਲਿਵਲਾਵੇ ਨਿਰਾ ਲੰਬ ਨਿਰਹਾਰ ਨੇ ਕੇਵਲ ਨਿਰਭਉ ਤਾੜੀ ਲਾਵੇ ਸ਼ਾਇਰ ਸप्त ਭਰੇ ਜਲ ਨਿਰਮਲ ਉਲਟੀ ਨਾਵ ਤਰਾਵੇ ਬਾਹਰ ਜਾ ਤੋ ਠਾਕ ਰਹਾਵੇ ਗੁਰਮੁਖ ਸਹਿਜ ਸਮਾਵੇ ਸੋ ਗਿਰਹੀ ਸੋ ਦਾਸ ਉਦਾਸੀ ਜਿਨ ਗੁਰਮੁਖ ਆਪ ਪਛਾਨਿਆ ਨਾਨਕ ਕਹਿ ਅਵਰ ਨਹੀਂ ਤੂਜਾ ਸਾਚ ਸ਼ਬਦ ਮਨ ਮਾਨਿਆ ਰਾਗ ਪਰਭਾਤੀ ਮਹੱਲਾ ਤੀਜਾ ਚੌਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਗੁਰਮੁਖ ਬਿਰਲਾ ਕੋਈ 부ਜੈ ਸ਼ਬਦੇ ਰਹਿ ਆਸਮਾਈ ਨਾਮ ਰਤੇ ਸਦਾ ਸੁਖ ਪਾਵੈ ਸਾਚ ਰਹਿ ਲਿਵ ਲਾਈ ਹਰ ਹਰ ਨਾਮ ਜਪੋ ਜਨ ਭਾਈ ਗੁਰ ਪ੍ਰਸਾਦ ਮਨ ਅਸਥਿਰ ਹੋਐ ਅਨ ਦਿਨ ਹਰ ਰਸ ਰਹਿ ਆਗਾਈ ਰਹਾਉ ਅਨ ਦਿਨ ਭਗਤ ਕਰੋ ਦਿਨ ਰਾਤੀ ਇਸ ਜੁਗ ਕਾਲਾਹਾ ਪਾਈ ਸਦਾ ਜਨ ਨਿਰਮਲ ਮਹਿਰ ਨਾ ਲਾਗੈ ਸੱਚ ਨਾਮ ਚਿਤ ਲਾਈ ਸੁਖ ਸ਼ਿੰਗਾਰ ਸਤ ਗੁਰੂ ਦਿਖਾਇਆ ਨਾਮ ਵੱਡੀ ਵਡਿਆਈ ਅਖੋਟ ਭੰਡਾਰ ਭਰੇ ਕਦੇ ਟੋਟ ਨਾ ਆਵੇ ਸਦਾ ਹਰਿ ਸੇਵਹੁ ਭਾਈ ਆਪੇ ਕਰਤਾ ਜਿਸ ਨੂੰ ਦੇਵੈ ਤਿਸ ਵਸੈ ਮਨ ਆਈ ਨਾਨਕ ਨਾਮ ਧਿਆਏ ਸਦਾ ਤੂੰ ਸਤਗੁਰ ਦੀ ਆ ਦਿਖਾਈ